ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਅੱਜ ਆਖਾਂ ਵਾਰਿਸ ਸ਼ਾਹ ਨੂੰ ਪੜ੍ਹ ਚੁੱਕੇ ਹਾਂ। ਹੁਣ ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀ ਅਗਲੀ ਰਚਨਾ ਤਮਗੇ ਨੂੰ ਪੜ੍ਹਨ ਜਾ ਰਹੇ ਹਾਂ। ਸੋ ਇਸ ਰਚਨਾ ਦਾ ਮੁੱਖ ਸਿਰਲੇਖ ਕੀ ਹੈ ਕਿ ਜੋ ਪਾਕਿਸਤਾਨ ਜਾਂ ਭਾਰਤ ਦੀ ਸਰਹੱਦ ਦੇ ਉੱਪਰ ਦੋਹਾਂ ਧਿਰਾਂ ਦੇ ਵੱਲੋਂ ਲੜੀ ਜਾਂਦੀ ਲੜਾਈ ਇਨਸਾਨੀਅਤ ਦੀ ਮੌਤ ਦਾ ਜਿਹੜਾ ਹੈਗਾ ਉਹ ਸਬੂਤ ਹੈ। ਸੋ ਉਹਦੇ ਸਬੰਧ ਦੇ ਵਿੱਚ ਜੋ ਜਸ਼ਨ ਜਾਂ ਜੋ ਤਮਗੇ ਦਿੱਤੇ ਜਾ ਰਹੇ ਨੇ, ਉਹ ਜਿਹੜੇ ਹੈਗੇ ਨੇ ਉਹ ਨਿਰਾਰਥਕ, ਭਾਵ ਉਹਨਾਂ ਦਾ ਕੋਈ ਅਰਥ ਨਹੀਂ, ਇਸ ਤਰ੍ਹਾਂ ਜਿਹੜਾ ਹੈਗਾ ਉਹ ਜਾਪ ਰਿਹਾ। ਸੋ ਆਓ ਪੜ੍ਹਦੇ ਹਾਂ ਉਹਨਾਂ ਦੀ ਰਚਨਾ ਤਮਗੇ। ਤਮਗੇ। ਬਹਾਦਰ ਲੋਕ ਮੇਰੇ ਦੇਸ਼ ਦੇ, ਬਹਾਦਰ ਲੋਕ ਤੇਰੇ ਦੇਸ਼ ਦੇ। ਕਵਿੱਤਰੀ ਕੀ ਕਹਿੰਦੀ ਹੈ ਕਿ ਮੇਰੇ ਦੇਸ਼ ਦੇ ਤੇ ਤੇਰੇ ਦੇਸ਼ ਦੇ ਜਿਹੜੇ ਲੋਕ ਨੇ ਉਹ ਬਹਾਦਰ ਨੇ। ਇਹ ਸਾਰੇ ਮਰਨ ਮਾਰਨ ਜਾਣਦੇ। ਇਹ ਸਾਰੇ ਜਿਹੜੇ ਆ ਕੀ ਆ, ਦੁਸ਼ਮਣ ਨੂੰ ਮਾਰਨਾ ਤੇ ਉਹਦੇ ਹੱਥੋਂ ਮਰਨਾ ਜਾਣਦੇ ਨੇ। ਸਿਰਾਂ ਨੂੰ ਵਾਰਨ ਜਾਣਦੇ, ਭਾਵ ਮਾਰਨਾ ਜਿਹੜਾ ਹੈ ਆਪਣਾ ਜਿਹੜਾ ਹੈਗਾ ਆਪਣਾ ਸਿਰ ਜਿਹੜਾ ਹੈਗਾ ਉਹ ਵਾਰਨਾ ਜਾਣਦੇ ਨੇ, ਆਪਣੇ ਆਪ ਨੂੰ ਕੁਰਬਾਨ ਕਰਨਾ ਜਿਹੜਾ ਹੈਗਾ ਉਹ ਜਾਣਦੇ ਨੇ। ਸਿਰਫ ਇਹ ਗੱਲ ਵੱਖਰੀ ਕਿ ਸਿਰ ਕਦੇ ਆਪਣਾ ਨਹੀਂ ਹੁੰਦਾ, ਕਿ ਇਹ ਗੱਲ ਵੱਖਰੀ ਹੈ ਕਿ ਸਿਰ ਜਿਹੜਾ ਹੈਗਾ ਉਹ ਕਦੇ ਆਪਣਾ ਜਿਹੜਾ ਹੈਗਾ ਉਹ ਸਿਰ ਨਹੀਂ ਹੁੰਦਾ। ਇਨਸਾਨ ਦੀ ਇੱਕ ਲਾਸ਼ ਹੁੰਦੀ, ਇਨਸਾਨ ਦੀ ਇੱਕ ਲਾਸ਼ ਹੁੰਦੀ ਹੈ ਜੋ ਖੁਦਾ ਦੀ ਲਾਸ਼ ਨਹੀਂ ਹੁੰਦੀ। ਜਦੋਂ ਕਿਸੇ ਵਿਅਕਤੀ ਦੀ, ਇਨਸਾਨ ਦੀ ਮੌਤ ਹੁੰਦੀ ਹੈ ਤਾਂ ਉਹਦੀ ਲਾਸ਼ ਜਿਹੜੀ ਹੈ ਉਹ ਦਿਖਾਈ ਦਿੰਦੀ ਹੈ, ਉਹਦੀ ਲਾਸ਼ ਹੁੰਦੀ ਹੈ, ਪਰ ਖੁਦਾ ਦੀ ਜਿਹੜੀ ਹੈਗੀ ਹੈ, ਰੱਬ ਦੀ ਲਾਸ਼ ਨਹੀਂ ਹੁੰਦੀ। ਤੇ ਜਦੋਂ ਵੀ ਇਨਸਾਨ ਵਿਚਲੇ ਰੱਬ ਦਾ ਟੁਕੜਾ ਮਰੇ, ਭਾਵ ਅੰਦਰਲੀ ਇਨਸਾਨੀਅਤ, ਜਦੋਂ ਕਿਸੇ ਅੰਦਰਲੀ ਇਨਸਾਨੀਅਤ ਮਰੇ, ਉਹਦੀ ਗੱਲ ਕੀਤੀ ਹੈ, ਉਸ ਦੀ ਕਦੇ ਬਦਬੂ ਨਹੀਂ ਆਉਂਦੀ, ਕਿ ਉਸ ਦੀ ਕਦੇ ਵੀ ਬਦਬੂ ਜਿਹੜੀ ਹੈ ਉਹ ਨਹੀਂ ਆਉਂਦੀ। ਮਹਿਬੂਬ ਕਿਸੇ ਦਾ ਕੋਈ ਨਹੀਂ, ਬਿਲਕੁਲ ਰਕੀਬ ਦਾ ਖਤਰਾ ਨਹੀਂ। ਰਕੀਬ ਭਾਵ ਦੁਸ਼ਮਣ, ਮਹਿਬੂਬ ਭਾਵ ਪਿਆਰਾ। ਕਿ ਕਿ ਨਾ ਤਾਂ ਇਹ ਕਿਸੇ ਦੇ ਮਹਿਬੂਬ ਪਿੱਛੇ ਲੜਾਈ ਹੁੰਦੀ ਹੈ, ਨਾ ਹੀ ਰਕੀਬ ਕਿਸੇ ਦੁਸ਼ਮਣ ਦੀ ਜਿਹੜਾ ਮਹਿਬੂਬਾ ਦੇ ਪਿੱਛੇ ਲੜਾਈ ਹੁੰਦੀ ਹੈ।
ਤੇ ਨਾ ਹੀ ਖਤਰਾ ਕਿਸੇ ਦਰਦ ਦਾ ਤੇ ਨਾ ਹੀ ਕਿਸੇ ਦੁੱਖ ਦਰਦ ਤੋਂ ਪੈਦਾ ਖਤਰਾ ਹੁੰਦਾ। ਸਿਰਫ ਜਿਹੜੀ ਲੀਕ ਵੱਡੀ ਹੈ, ਉਹ ਇਹਦਾ ਅਪਮਾਨ ਕਰਦੀ ਹੈ। ਸਿਰਫ ਜਿਹੜੀ ਲੀਕ ਵੱਡੀ ਹੈ, ਜਿਹੜੀ ਵੰਡੀਆਂ ਧਰਮ ਦੀ ਵੱਡੀ ਲੀਕ ਹੈ, ਉਹ ਕੀ ਕਰਦੀ ਹੈ? ਉਹ ਸਿਰਫ ਇੱਕ ਦੂਜੇ ਦਾ ਜਿਹੜਾ ਹੈ ਉਹ ਅਪਮਾਨ ਕਰਦੀ ਹੈ। ਇਹ ਲੀਕ ਮੇਟ ਦੇ ਕੀ ਲੀਕ ਜੋ ਸਰਬੱਤ ਦੇ ਮੇਚੇ ਨਹੀਂ ਆਂਦੀ। ਇਹ ਲੀਕ ਨੂੰ ਕਵਿੱਤਰੀ ਕਹਿੰਦੀ ਆ ਮਿਟਾ ਦੇਣਾ ਚਾਹੀਦਾ, ਜਿਹੜੀ ਸਰਬੱਤ ਭਾਵ ਸਾਰਿਆਂ ਦੇ ਮੇਚ ਜਿਹੜੀ ਹੈ ਉਹ ਨਹੀਂ ਆਉਂਦੀ। ਜੋ ਸਾਰੀ ਜਿੱਤ ਵੀ ਨਿਰਵਿਘਨ ਹੈ ਤੇ ਸਾਰਾ ਜਸ਼ਨ ਵੀ ਨਿਰਵਿਘਨ। ਕਹਿੰਦੀ ਹੈ ਕਿ ਜਿਹੜੀ ਜਿੱਤ ਵਾ ਉਹ ਕੀ ਹੈ? ਉਹ ਜਿਹੜੀ ਹੈ, ਜੋ ਸਾਰੀ ਜਿੱਤ ਵੀ ਨਿਰਵਿਘਨ ਹੈ ਤੇ ਸਾਰਾ ਜਸ਼ਨ ਵੀ ਨਿਰਵਿਘਨ, ਕਿ ਇਸ ਲੜਾਈ ਵਿੱਚ ਜਿਹੜੀ ਇੱਕ ਧਿਰ ਬਿਨਾਂ ਕਿਸੇ ਵੱਡੀ ਰੁਕਾਵਟ ਦੇ ਜਿੱਤ ਪ੍ਰਾਪਤ ਕਰਦੀ ਹੈ, ਉਹ ਧਿਰ ਕੀ ਕਰਦੀ ਹੈ? ਉਹ ਆਪਣੇ ਜਿੱਤ ਦੇ ਜਸ਼ਨ ਮਨਾਉਂਦੀ ਹੈ। ਉਹਦੇ ਬਾਰੇ ਕਹਿੰਦੀ ਹੈ ਤੇ ਜਸ਼ਨ ਵੀ ਸਾਰਾ ਨਿਰਵਿਘਨ। ਵਕਤ ਮੁਸਕਰਾ ਰਿਹਾ ਹੈ, ਵਕਤ ਸਮਾਂ ਮੁਸਕਰਾ ਰਿਹਾ ਹੈ ਤੇ ਇਹਨਾਂ ਦੀ ਛਾਤੀ ਤੇ ਲਾ ਰਿਹਾ ਹੈ ਨਿਪੁੰਸਕ ਬਹਾਦਰੀ ਦੇ ਕਈ ਤਮਗੇ। ਨਿਪੁੰਸਕ ਬਹਾਦਰੀ, ਜਿਹਦਾ ਕੋਈ ਅਰਥ ਨਾ ਹੋਵੇ। ਕੀ ਕਹਿੰਦਾ, ਕੀ ਕਹਿੰਦੀ ਹੈ ਕਿ ਵਕਤ ਜਿਹੜਾ ਹੈ ਉਹ ਮੁਸਕਰਾ ਰਿਹਾ ਹੈ, ਇਹਨਾਂ ਦੀ ਛਾਤੀ ਤੇ ਲਾ ਰਿਹਾ ਹੈ, ਭਾਵ ਸੂਰਮੇ ਬਹਾਦਰਾਂ ਦੀ ਛਾਤੀ ਤੇ ਕੀ ਲਾ ਰਿਹਾ? ਤਮਗੇ, ਜਿਹੜੇ ਮਹੱਤਵਪੂਰਨ ਮਹੱਤਵਹੀਣ ਨੇ। ਸੋ ਇਹਨਾਂ ਦਾ ਜਿਹੜਾ ਹੈਗਾ ਜਿਹੜਾ ਹੈਗਾ ਉਹ ਜਿਹੜਾ ਕਿ ਇਹ ਤਮਗੇ ਜੋ ਲਾ ਰਿਹਾ, ਉਹਦਾ ਕਿਹੜਾ ਹੈਗਾ ਉਹ ਕੋਈ ਵੀ ਜਿਹੜਾ ਹੈਗਾ ਨਿਪੁੰਸਕ ਬਹਾਦਰੀ ਦੇ ਤਮਗੇ ਜਿਹੜੇ ਆ ਉਹ ਉਹਨਾਂ ਦੀ ਛਾਤੀ ਦੇ ਉੱਪਰ ਜਿਹੜਾ ਹੈਗਾ ਉਹ ਲਾ ਰਿਹਾ।